ਮੈਨੂੰ ਕਹਿੰਦੇ ਕਿ ਤੂੰ ਕੌੜਾ ਬਹੁਤ ਆ, ਤੂੰ ਕੌੜਾ ਨਿੰਮ ਵਰਗਾ ਤੇ ਕਰੇਲੇ ਵਰਗਾ, ਇੰਨਾ ਕੌੜਾ ਹੈ ਤੂੰ, ਇੰਨਾ ਕਹਿੰਦੇ ਆ ਮੈਨੂੰ। ਪਰ ਮੈਂ ਇੱਕ ਗੱਲ ਦੱਸਾਂ, ਮੈਂ ਕੌੜਾ ਜ਼ਰੂਰ ਆ, ਪਰ ਇਸ ਵਿੱਚ ਕਸੂਰ ਤੁਹਾਡਾ ਨਹੀਂ ਹੈਗਾ, ਤੁਹਾਡੀ ਜ਼ਬਾਨ ਦਾ ਏ। ਕਿਉਂਕਿ ਤੁਹਾਡੀ ਜ਼ਬਾਨ ਆ ਨਾ ਜਿਹੜੀ, ਉਹਨੂੰ ਮਿੱਠਾ ਪਸੰਦ ਆ। ਮਿੱਠਾ ਕਿਵੇਂ? ਕਿ ਉਹਨੂੰ ਮਿੱਠੇ ਲੋਕ ਪਸੰਦ ਆ। ਪਰ ਇੱਕ ਗੱਲ ਜ਼ਰੂਰ ਆ, ਮੈਂ ਕੌੜਾ ਵੀ ਆ ਨਿੰਮ ਵਰਗਾ, ਪਰ ਨਿੰਮ ਕਦੇ ਕਿਸੇ ਦਾ ਨੁਕਸਾਨ ਨਹੀਂ ਕਰਦੀ, ਨਾ ਕਿਤੇ ਕਰੇਲਾ ਨੁਕਸਾਨ ਕਰੇ। ਨੁਕਸਾਨ ਕੌਣ ਕਰਦਾ? ਮਿੱਠੇ ਲੋਕ, ਮੂੰਹ ਦੇ ਮਿੱਠੇ। ਪਰ ਇਹੋ ਜਿਹੇ ਮਿੱਠੇ ਲੋਕ ਤੁਹਾਡੀਆਂ ਇਹੋ ਜਿਹੀਆਂ ਜੜ੍ਹਾਂ 'ਚ ਬਹਿੰਦੇ ਆ ਨਾ, ਫਿਰ ਤੁਸੀਂ ਸਾਰੀ ਉਮਰ ਪਛਤਾਉਂਦੇ ਹੋ। ਕਿਉਂਕਿ ਮਿੱਠਾ ਜਦੋਂ ਇੱਕ ਵਾਰੀ ਬਾਹਰ ਹੋ ਜੇ ਨਾ ਪਹੁੰਚ ਚੋਂ, ਫਿਰ ਉਹ ਤੁਹਾਡੇ ਸਰੀਰ ਨੂੰ ਵੀ ਤੇ ਤੁਹਾਡੇ ਜਿਹੜੇ ਲੈਣ ਦੇਣ ਵਾਲੇ ਰਿਸ਼ਤੇ ਆ, ਉਹ ਵੀ ਖਤਮ ਕਰ ਦਿੰਦੇ ਆ। ਖਤਮ ਆਪੇ ਹੀ ਹੋ ਜਾਂਦੇ ਆ ਜਦੋਂ ਮਿੱਠਾ ਤੁਹਾਡੀਆਂ ਜੜ੍ਹਾਂ 'ਚ ਬਹਿ ਜਾਂਦਾ। ਜਦੋਂ ਤੁਸੀਂ ਨਹੀਂ ਰਹਿਣਾ ਤੇ ਤੁਹਾਡੀਆਂ ਰਿਸ਼ਤੇਦਾਰੀਆਂ ਕਾਹਦੀਆਂ ਰਹਿਣੀਆਂ? ਇਸ ਕਰਕੇ ਕੌੜੇ ਜ਼ਰੂਰ ਆ, ਪਰ ਕਈ ਦੁੱਖਾਂ ਦੀ ਦਵਾਈ ਹੈਗੇ ਆ। ਤਾਂ ਹੀ ਤਾਂ ਸਾਡੇ ਤੋਂ ਲੋਕ ਤੇ ਰਿਸ਼ਤੇਦਾਰ, ਸੱਜਣ ਮਿੱਤਰ ਦੂਰ ਭੱਜਦੇ ਆ, ਕਿਉਂਕਿ ਕੌੜਾ ਹਮੇਸ਼ਾ ਨਾ ਬਹੁਤ ਚੰਗੀ ਚੀਜ਼ ਹੁੰਦੀ ਆ, ਜੇ ਸਹੀ ਮਾਤਰਾ 'ਚ ਸਹੀ ਤਰੀਕੇ ਨਾਲ ਲਿਆ ਜਾਵੇ ਤਾਂ। ਮਿੱਠੇ ਲੋਕ ਤੁਹਾਡੀਆਂ ਜੜ੍ਹਾਂ ਹੀ ਵੱਢਣਗੇ, ਇਹ ਮੇਰੀ ਗਾਰੰਟੀ ਆ। ਪਰ ਬਾਕੀ ਉਹਦੇ ਹੱਥ ਆ ਸਾਰਾ ਕੁਝ।